ਹਾਂਜੀ, ਵਾਹਿਗੁਰੂ ਜੀ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਆਪਾਂ ਜੀ ਇੱਕ ਸਿਲਾਈ ਦੀ ਤੁਹਾਨੂੰ ਬੁਣਤੀ ਦੱਸਣ ਲੱਗੇ ਹਾਂ। ਉਹਦੇ ਲਈ ਜੀ ਆਪਾਂ ਨੇ ਪਹਿਲੀ ਇੱਕ ਸਿਲਾਈ ਸਿੱਧੀ ਪਾਵਾਂਗੇ ਜੀ, ਦੂਜੀ ਆਪਾਂ ਇੱਕ ਸਿਲਾਈ ਉਲਟੀ ਪਾਵਾਂਗੇ। ਪਹਿਲਾ ਕੁੰਡਾ ਜੀ ਆਪਾਂ ਨੇ ਬਿਨਾਂ ਬੁਣੇ ਉਤਾਰ ਲਿਆ, ਧਾਗਾ ਅੱਗੇ ਕਰ ਲਿਆ। ਪਹਿਲਾਂ ਜੀ ਆਪਾਂ ਸਿੱਧੀ ਸਿਲਾਈ ਪਾਵਾਂਗੇ। ਹਾਂਜੀ, ਸਾਰੀ ਸਿਲਾਈ ਜੀ ਆਪਾਂ ਸਿੱਧੀ ਸਿੱਧੀ ਪਾ ਕੇ ਕੰਪਲੀਟ। ਹਾਂਜੀ, ਸਿੱਧੀ ਸਿਲਾਈ ਆਪਾਂ ਨੇ ਜੀ ਕੰਪਲੀਟ ਕਰ ਲਈ। ਹੁਣ ਆਪਾਂ ਸਾਰੀ ਜੀ ਸਿਲਾਈ ਉਲਟੀ ਉਲਟੀ ਪਾਵਾਂਗੇ। ਪਹਿਲਾ ਕੁੰਡਾ ਬਿਨਾਂ ਬੁਣੇ ਉਤਾਰ ਲਿਆ। ਇਹ ਸਾਰੀ ਸਿਲਾਈ ਜੀ ਆਪਾਂ ਇਸ ਤਰ੍ਹਾਂ ਉਲਟੀ ਉਲਟੀ ਪਾਵਾਂਗੇ। ਹਾਂਜੀ, ਸਾਰੀ ਸਿਲਾਈ ਜੀ ਆਪਾਂ ਉਲਟੀ ਉਲਟੀ ਪਾ ਕੇ ਕੰਪਲੀਟ ਕਰ। ਹਾਂਜੀ, ਆਪਾਂ ਨੇ ਜੀ ਪਹਿਲਾਂ ਇੱਕ ਸਿੱਧੀ ਸਿਲਾਈ ਪਾ ਲਈ, ਇੱਕ ਉਲਟੀ ਪਾ ਲਈ ਜੀ। ਹੁਣ ਆਪਾਂ ਡਿਜ਼ਾਈਨ ਸ਼ੁਰੂ ਕਰਦੇ ਹਾਂ। ਪਹਿਲਾ ਕੁੰਡਾ ਆਪਾਂ ਬਿਨਾਂ ਬੁਣੇ ਉਤਾਰਾਂਗੇ। ਆਪਾਂ ਜੀ ਪਹਿਲੇ ਦੋ ਕੁੰਡੇ ਛੱਡ ਕੇ ਆ ਜਿਹੜਾ ਤੀਜਾ ਕੁੰਡਾ ਜੀ ਇਹਨੂੰ ਪਿੱਛੇ ਦੀ ਬੁਣਾਂਗੇ। ਆਪਾਂ ਧਾਗਾ ਜੀ ਪਿੱਛੇ ਕਰ ਲਾਂਗੇ। ਹਾਂਜੀ, ਇਹਨੂੰ ਆਪਾਂ ਇਸ ਤਰ੍ਹਾਂ ਪਿੱਛੇ ਦੀ ਬੁਣ ਲਾਂਗੇ। ਹਾਂਜੀ, ਥੋੜ੍ਹਾ ਜਿਹਾ ਆਪਾਂ ਇਹਨੂੰ ਲੂਜ਼ ਰੱਖਾਂਗੇ। ਹੁਣ ਜੀ ਆਪਾਂ ਜਿਹੜਾ ਆ ਪਹਿਲਾ ਵਾਲਾ ਕੁੰਡਾ ਜੀ ਇਹਨੂੰ ਬੁਣ ਲਾਂਗੇ। ਹਾਂਜੀ, ਫਿਰ ਜੀ ਇਹਦੇ ਨਾਲ ਵਾਲਾ ਦੂਜਾ ਬੁਣ ਲਾਂਗੇ। ਹਾਂਜੀ, ਆ ਜਿਹੜਾ ਜੀ ਤੀਜਾ ਕੁੰਡਾ ਆਪਾਂ ਪਹਿਲਾਂ ਬੁਣਿਆ ਸੀ ਇਹਨੂੰ ਵੀ ਆਪਾਂ ਨਾਲ ਹੀ ਉਤਾਰ ਦਾਂਗੇ। ਹਾਂਜੀ, ਹੁਣ ਆਪਾਂ ਫੇਰ ਇਸੇ ਤਰ੍ਹਾਂ ਰਿਪੀਟ ਕਰਾਂਗੇ। ਆ ਜਿਹੜਾ ਤੀਜਾ ਕੁੰਡਾ ਜੀ ਇਹਨੂੰ ਆਪਾਂ ਪਹਿਲਾਂ ਬੁਣ ਲਾਂਗੇ। ਹਾਂਜੀ, ਇਸ ਤਰ੍ਹਾਂ ਥੋੜ੍ਹਾ ਜਿਹਾ ਲੂਜ਼ ਰੱਖਾਂਗੇ। ਹਾਂਜੀ, ਹੁਣ ਆ ਜਿਹੜਾ ਪਹਿਲਾ ਕੁੰਡਾ ਜੀ ਇਹਨੂੰ ਆਪਾਂ ਪਹਿਲਾਂ ਬੁਣ ਲਾਂਗੇ। ਆ ਫਿਰ ਜੀ ਆਪਾਂ ਦੂਜੇ ਨੰਬਰ ਵਾਲਾ ਕੁੰਡਾ ਬੁਣ ਲਾਂਗੇ। ਆ ਜਿਹੜਾ ਤੀਜਾ ਕੁੰਡਾ ਜੀ ਆਪਾਂ ਪਹਿਲਾਂ ਬੁਣਿਆ ਸੀ ਇਹਨੂੰ ਵੀ ਆਪਾਂ ਨਾਲੇ ਉਤਾਰ ਦਾਂਗੇ। ਹਾਂਜੀ, ਆਪਾਂ ਫੇਰ ਜੀ ਜਿਹੜਾ ਤੀਜਾ ਕੁੰਡਾ ਇਹਨੂੰ ਐ ਸਿਲਾਈ ਪਾ ਕੇ ਜੀ ਪਿੱਛੇ ਦੀ ਬੁਣਾਂਗੇ। ਹਾਂਜੀ, ਥੋੜ੍ਹਾ ਜਿਹਾ ਇਹਨੂੰ ਲੂਜ਼ ਰੱਖਾਂਗੇ ਐ।
ਤੇ ਹੁਣ ਆਪਾਂ ਜੀ ਜਿਹੜਾ ਪਹਿਲਾ ਕੁੰਡਾ ਇਹਨੂੰ ਪਹਿਲਾਂ ਬੁਣ ਲਾਂਗੇ, ਦੂਜੇ ਨੂੰ ਦੂਜੇ ਨੰਬਰ ਤੇ ਬੁਣ ਲਾਂਗੇ ਜੀ। ਤੇ ਆ ਜਿਹੜਾ ਤੀਜਾ ਕੁੰਡਾ ਜੀ ਆਪਾਂ ਪਹਿਲਾਂ ਬੁਣਿਆ ਸੀ, ਇਹਨੂੰ ਵੀ ਆਪਾਂ ਨਾਲ ਹੀ ਉਤਾਰ ਦਾਂਗੇ। ਹਾਂਜੀ, ਆਪਾਂ ਤੁਹਾਨੂੰ ਜੀ ਹੌਲੀ ਹੌਲੀ ਦੱਸਦੇ ਹਾਂ, ਫਿਰ ਤੇਜ਼ ਤੇਜ਼ ਦੇ ਵਿੱਚ ਜੀ ਪਤਾ ਹੀ ਨਹੀਂ ਲੱਗਦਾ। ਹੁਣ ਆਪਾਂ ਫੇਰ ਇਸੇ ਤਰ੍ਹਾਂ ਬੁਣਾਂਗੇ ਜੀ। ਜਿਹੜਾ ਤੀਜਾ ਕੁੰਡਾ ਜੀ ਇਹਨੂੰ ਆਪਾਂ ਪਹਿਲਾਂ ਬੁਣ ਲਾਂਗੇ, ਥੋੜ੍ਹਾ ਜਿਹਾ ਲੂਜ਼ ਰੱਖਾਂਗੇ ਜੀ। ਫਿਰ ਆਪਾਂ ਪਹਿਲਾ ਕੁੰਡਾ ਬੁਣ ਲਾਂਗੇ। ਹਾਂਜੀ, ਫਿਰ ਜੀ ਆਪਾਂ ਦੂਜਾ ਬੁਣ ਲਾਂਗੇ। ਹਾਂਜੀ, ਬਹੁਤ ਸੋਹਣਾ ਡਿਜ਼ਾਈਨ ਬਣਦਾ ਜੀ। ਤੇ ਜਿਹੜਾ ਜੀ ਤੀਜਾ ਕੁੰਡਾ ਆਪਾਂ ਇਹਨੂੰ ਵੀ ਨਾਲ ਉਤਾਰ ਦਾਂਗੇ। ਹਾਂਜੀ, ਆਪਣਾ ਡਿਜ਼ਾਈਨ ਜੀ ਇਸ ਤਰ੍ਹਾਂ ਬਣੀ ਜਾਊਗਾ। ਹਾਂਜੀ, ਆਪਾਂ ਨੇ ਜੀ ਪਹਿਲਾਂ ਇੱਕ ਸਿੱਧੀ ਸਿਲਾਈ ਪਾ ਲੈਣੀ ਹੈ, ਫਿਰ ਇੱਕ ਉਲਟੀ ਪਾ ਲੈਣੀ, ਉਹ ਤੋਂ ਬਾਅਦ ਦੇ ਵਿੱਚ ਆਪਾਂ ਡਿਜ਼ਾਈਨ ਇਹ ਪਾਵਾਂਗੇ ਜੀ, ਇੱਕ ਸਿਲਾਈ ਦੇ ਡਿਜ਼ਾਈਨ। ਹਾਂਜੀ, ਪਹਿਲਾਂ ਆਪਾਂ ਕੁੰਡਾ ਬੁਣ ਲਾਂਗੇ, ਫਿਰ ਜੀ ਆਪਾਂ ਦੂਜਾ ਕੁੰਡਾ ਬੁਣ ਲਾਂਗੇ ਤੇ ਤੀਜਾ ਜੀ ਆਪਾਂ ਇਹਦੇ ਨਾਲ ਹੀ ਉਤਾਰ ਦਾਂਗੇ। ਸਾਰੀ ਸਿਲਾਈ ਜੀ ਆਪਾਂ ਇਸੇ ਤਰ੍ਹਾਂ ਪਾ ਲਾਂਗੇ। ਹਾਂਜੀ, ਆਪਾਂ ਤੁਹਾਨੂੰ ਫੇਰ ਦੱਸਦੇ ਹਾਂ ਜੀ, ਜਿਹੜਾ ਤੀਜੇ ਨੰਬਰ ਵਾਲਾ ਕੁੰਡਾ ਜੀ ਆਪਾਂ ਇਹਨੂੰ ਪਹਿਲਾਂ ਬੁਣ ਲਾਂਗੇ। ਹਾਂਜੀ, ਆ ਫਿਰ ਆਪਾਂ ਜੀ ਪਹਿਲਾ ਕੁੰਡਾ ਬੁਣ ਲਾਂਗੇ, ਫਿਰ ਜੀ ਆਪਾਂ ਦੂਜੇ ਨੰਬਰ ਵਾਲਾ ਬੁਣ ਲਾਂਗੇ ਤੇ ਫਿਰ ਇਹਨੂੰ ਜੀ ਆਪਾਂ ਨਾਲ ਹੀ ਉਤਾਰ ਲਾਂਗੇ। ਆਹ ਦੋ ਕੁੰਡੇ ਜੀ ਆਪਾਂ ਲਾਸਟ ਦੇ ਵਿੱਚ ਸਿੱਧੇ ਬੁਣ ਲਾਂਗੇ। ਹਾਂਜੀ, ਆ ਪਹਿਲਾ ਕੁੰਡਾ ਜੀ ਆਪਾਂ ਬਿਨਾਂ ਬੁਣਿਆ ਉਤਾਰ ਲਾਂਗੇ। ਇਹ ਪੂਰੀ ਸਿਲਾਈ ਜੀ ਆਪਾਂ ਉਲਟੀ ਉਲਟੀ ਬੁਣ ਕੇ ਤਿਆਰ ਕਰ ਲਾਂਗੇ। ਹਾਂਜੀ, ਆਪਾਂ ਜੀ ਸਾਰੀ ਸਿਲਾਈ ਆ ਉਲਟੀ ਉਲਟੀ ਬੁਣ ਕੇ ਪਾ ਲਾਂਗੇ। ਹਾਂਜੀ, ਸਾਰੀ ਸਿਲਾਈ ਜੀ ਆਪਾਂ ਉਲਟੀ, ਹਾਂਜੀ ਆਪਾਂ ਨੇ ਜੀ ਉਲਟੀ ਸਿਲਾਈ ਜੀ ਇੱਕ ਪਾ ਲਈ। ਹੁਣ ਆਪਾਂ ਇਸ ਤੋਂ ਬਾਅਦ ਜੀ ਇੱਕ ਸਿਲਾਈ ਸਿੱਧੀ ਪਾਵਾਂਗੇ, ਇੱਕ ਉਲਟੀ ਪਾਵਾਂਗੇ, ਉਸ ਤੋਂ ਬਾਅਦ 'ਚ ਫੇਰ ਆਪਣਾ ਉਹ ਡਿਜ਼ਾਈਨ ਆਪਾਂ ਰਿਪੀਟ ਕਰਾਂਗੇ ਜੀ। ਹਾਂਜੀ, ਇਹ ਜਿਹੜਾ ਆਪਣਾ ਡਿਜ਼ਾਈਨ ਆ ਜੀ, ਬਣ ਕੇ ਇਸ ਤਰ੍ਹਾਂ ਲੱਗਦਾ, ਬਹੁਤ ਸੋਹਣਾ ਡਿਜ਼ਾਈਨ ਲੱਗਦਾ। ਤੁਸੀਂ ਵੀ ਜ਼ਰੂਰ ਬੁਣਿਓ, ਜ਼ਰੂਰ ਟਰਾਈ ਕਰਿਓ ਜੀ। ਹਾਂਜੀ, ਸਾਡੀ ਵੀਡੀਓ ਨੂੰ ਲਾਈਕ ਸ਼ੇਅਰ ਕਰੋ ਜੀ, ਚੈਨਲ ਨੂੰ ਸਬਸਕ੍ਰਾਈਬ ਕਰੋ ਜੀ। ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ, ਧੰਨਵਾਦ।